ਮੇਰਾ ਖਿਆਲ ਹੈ ਕਿ ਕੱਲ ਕੁਝ ਸ਼ਰਾਰਤੀ ਲੋਕਾਂ ਨੇ ਇੱਕ Letter Pad ਜਿਹੜਾ ਡਿਸਟ੍ਰਿਕਟ ਕਾਂਗਰਸ ਕਮੇਟੀ ਦਾ ਹੈ, ਉਹ ਵਾਇਰਲ ਕੀਤਾ, ਜਿਹਦੇ 'ਚ ਕੁਝ ਐਸਾ ਕੁਝ ਲਿਖਿਆ ਹੋਇਆ ਸੀਗਾ ਜਿਹੜਾ ਕਿ ਸਾਡੇ ਐਕਸ ਮਿਨਿਸਟਰ ਆਸ਼ੂ ਦੇ ਖਿਲਾਫ ਸੀਗਾ, ਲੇਕਿਨ ਉਹ ਸਾਰਾ ਕੁਝ ਫੇਕ ਸੀ। ਉਹ ਲੈਟਰ ਹੈਡ ਵੀ ਫੇਕ ਹੈ, ਉਹਦੇ ਤੇ ਜੋ ਮੈਟਰ ਉਹ ਵੀ ਫੇਕ ਹੈ, ਔਰ ਜੋ ਸਾਈਨ ਦਿਖਾਏ ਗਏ ਆ, ਜਿਹਦੇ 'ਚ ਮੇਰੇ ਸਾਈਨ ਹੈ, ਡਾਵਰ ਸਾਹਿਬ ਦੇ, ਪਾਂਡੇ ਸਾਹਿਬ ਦੇ ਹੈ, ਦੋ ਹੋਰ ਸਾਡੇ ਸੀਨੀਅਰ ਲੀਡਰ ਹੈ, ਆਲ are fake.
ਪਹਿਲਾਂ ਤਾਂ ਮੰਡੀਆਂ ਲੱਗਦੀਆਂ ਸੀ ਪਸ਼ੂਆਂ ਦੀਆਂ, ਹੁਣ ਬੰਦਿਆਂ ਦੀਆਂ ਲੱਗਣ ਲੱਗ ਪਈਆਂ। ਬੰਦੇ ਵਿਕਦੇ ਨੇ ਤੇ ਲੋਕ ਬੰਦੇ ਵਿਕੇ ਹੋਇਆਂ ਨੂੰ ਵੀ ਖਰੀਦਦੇ ਨੇ। ਸਮਝ ਤਾਂ ਇਹ ਨਹੀਂ ਗੀ।
ਸੋ ਬੀਜੇਪੀ ਵਾਲੇ ਇਹ ਪੋਸਟ ਜਿਹੜੀ ਹੈ ਵਾਇਰਲ ਕਰ ਰਹੇ ਸੀਗੇ, ਇਸ ਕਰਕੇ ਸਾਨੂੰ ਜਿਹੜਾ ਇਹ ਲੈਟਰ ਹੈਡ ਜਿਹੜਾ ਇਹ ਦੱਸਣਾ ਪਿਆ ਲੋਕਾਂ ਨੂੰ ਕਿ ਇਹ ਜਿਹੜਾ ਫੇਕ ਹੈ। ਔਰ ਅਸੀਂ ਇਹਦੇ ਤੇ ਕਾਰਵਾਈ ਕਰਨ ਵਾਸਤੇ ਪੁਲਿਸ ਕਮਿਸ਼ਨਰ ਨੂੰ ਚਿੱਠੀ ਲਿਖੀ ਹੈ, ਉਹਦੇ ਨਾਲ ਨਾਲ ਸਾਈਬਰ ਕ੍ਰਾਈਮ ਦੇ ਵਿੱਚ ਇਹਦੇ ਖਿਲਾਫ ਅਸੀਂ ਐਪਲੀਕੇਸ਼ਨ ਦਿੱਤੀ ਹੈ। ਔਰ ਜਲਦੀ ਅਸੀਂ ਇਹਦੇ ਤੇ ਵੱਡੇ ਖੁਲਾਸੇ ਕਰਾਂਗੇ ਕਿ ਕਿਹੜੇ ਲੋਕਾਂ ਨੇ ਇਹ ਸ਼ਰਾਰਤ ਕੀਤੀ ਹੈ।
ਤਲਵਾਰ ਸਾਹਿਬ, ਉਹਦੇ ਤੇ ਲਿਖਿਆ ਕੀ ਗਿਆ ਸੀਗਾ? ਕੀ ਸੀਗਾ ਜਿਹੜਾ ਆਸ਼ੂ ਜੀ ਦੇ ਖਿਲਾਫ ਸੀ?
ਮੇਰਾ ਖਿਆਲ ਹੈ ਕੁਝ ਉਹਨਾਂ ਨੇ ਜਿਹੜੇ ਪੁਰਾਣੇ ਕੇਸ ਸੀਗੇ, ਜਦੋਂ ਪੋਲੀਟੀਕਲ ਵੈਂਡੇਟਾ ਮੌਜੂਦਾ ਸਰਕਾਰ ਨੇ ਕੀਤਾ ਸੀਗਾ, ਉਹਨਾਂ ਬਾਰੇ ਕੋਈ ਜ਼ਿਕਰ ਸੀਗਾ, ਲੇਕਿਨ we all are united. Basically ਇਹਦੇ ਪਿੱਛੇ ਜਿਹੜੀ ਸੋਚ ਹੈ ਉਹ ਇਹ ਹੈ ਵੀ ਕਿਤੇ ਨਾ ਕਿਤੇ ਸਾਡੇ ਆਪਸ ਦੇ ਵਿੱਚ ਡਿਫਰੈਂਸਿਸ ਕ੍ਰੀਏਟ ਹੋਣ ਤੇ ਉਹਦਾ ਜਿਹੜਾ ਨੁਕਸਾਨ ਹੈ ਆਉਣ ਵਾਲੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਹੋਏ। ਲੇਕਿਨ ਸਭ ਸਮਝਦਾਰ ਨੇ, ਪਬਲਿਕ ਵੀ ਸਮਝਦਾਰ ਹੈ, ਲੀਡਰ ਵੀ ਇਸ ਗੱਲ ਨੂੰ ਸਮਝਦੇ ਆ। ਅਸੀਂ ਵੇਟ ਕਰ ਰਹੇ ਹਾਂ ਕਿ ਕਾਂਗਰਸ ਪਾਰਟੀ ਕੈਂਡੀਡੇਟ ਅਨਾਉਂਸ ਕਰੇ। ਜਿਸ ਦਿਨ ਕੈਂਡੀਡੇਟ ਅਨਾਉਂਸ ਹੋ ਜਾਏਗਾ, ਸਾਰੇ ਲੀਡਰ ਇੱਕ ਮੰਚ ਤੇ ਆ ਕੇ ਵਰਕਰਾਂ ਨੂੰ ਤਕੜਾ ਕਰਕੇ ਅਸੀਂ ਇਹ ਲੜਾਈ ਲੜਾਂਗੇ ਔਰ ਜਿੱਤਾਂਗੇ।
ਤੁਸੀਂ ਸਰ ਇੰਨਾ ਸ਼ੋਰ ਕਿਸ ਤਰ੍ਹਾਂ ਹੋ ਕਿ ਬੀਜੇਪੀ ਵੱਲੋਂ ਹੀ ਇਹ ਜਿਹੜਾ ਹੈਗਾ ਪ੍ਰੋਪਗੈਂਡਾ ਕੀਤਾ ਗਿਆ?
ਕਿਉਂਕਿ ਇਹ ਲੈਟਰ ਹੈਡ ਜਦੋਂ ਮੇਰੇ ਕੋਲ ਇੱਕ ਫੋਨ ਕਾਲ ਆਈ ਕਿਸੇ ਦੀ ਕਿ ਇਹ ਵਾਇਰਲ ਹੋ ਰਿਹਾ, ਤੇ ਉਹਨਾਂ ਨੇ ਨਾਲ ਮੈਨੂੰ ਇਹ ਵੀ ਕਹਿਤਾ ਕਿ ਇਹ ਜਿਹੜਾ ਸਾਨੂੰ ਆਪ ਲੱਗ ਰਿਹਾ ਫੇਕ ਹੈ, ਕਿਉਂਕਿ ਉੱਤੇ ਹਿੰਦੀ ਸਾਈਨ ਕੀਤੇ ਜਿਹੜੇ ਅੱਜ ਤੱਕ ਅਸੀਂ ਕਦੇ ਕੀਤੇ ਨਹੀਂ ਗਏ। ਉਸ ਤੋਂ ਬਾਅਦ ਜਦੋਂ ਰਾਤ ਨੂੰ ਲੇਟ ਨਾਈਟ ਬੀਜੇਪੀ ਵਾਲੇ ਇਹਨੂੰ ਪੋਸਟ ਪਾਉਣ ਲੱਗ ਗਏ, ਵਾਇਰਲ ਕਰਨ ਲੱਗ ਗਏ, ਤੇ ਕਲੀਅਰ ਹੈ ਕਿ ਹੋਰ ਕਿਸੇ ਪਾਰਟੀ ਨੇ ਇਹਨੂੰ ਕੀਤਾ ਨਹੀਂਗਾ ਔਰ ਬੀਜੇਪੀ ਵਾਲੇ ਇਹਨੂੰ ਵਾਇਰਲ ਕਰ ਰਹੇ ਸੀ।
ਤਲਵਾਰ ਸਾਹਿਬ, ਜੇ ਕੈਂਡੀਡੇਟ ਦੀ ਗੱਲ ਕੀਤੀ ਤੁਸੀਂ, ਇੰਨਾ ਟਾਈਮ ਕਿਉਂ ਲਗਾਇਆ ਜਾ ਰਿਹਾ ਕਾਂਗਰਸ ਪਾਰਟੀ ਵੱਲੋਂ ਕਿ ਕੈਂਡੀਡੇਟ ਜਿਹੜਾ ਅਨਾਉਂਸ ਨਹੀਂ ਕੀਤਾ ਜਾ ਰਿਹਾ?
ਦੇਖੋ, ਗਰਮੀ ਦਾ ਮਹੀਨਾ ਹੈ, ਪੂਰੇ 45 ਦਿਨ ਪਏ ਹਜੇ ਇਲੈਕਸ਼ਨ ਨੂੰ। It's long way to go, ਬੜੀ ਲੰਬੀ ਲੜਾਈ ਲੜਨੀ ਪੈਂਦੀ ਹੈ। ਮੇਰਾ ਖਿਆਲ ਹੈ ਕਿ ਕਾਂਗਰਸ ਪਾਰਟੀ ਆਪਾਂ ਸਾਰੇ ਜਾਣਦੇ ਹਾਂ ਕਿ ਐਸਟੈਬਲਿਸ਼ ਪਾਰਟੀ, ਸਭ ਤੋਂ ਪੁਰਾਣੀ ਪਾਰਟੀ ਹੈ। ਉਹ ਜਿਹੜਾ ਪਾਰਲੀਮੈਂਟ ਦਾ ਇਲੈਕਸ਼ਨ ਹੁੰਦਾ, ਇਹ ਵਰਕਰਾਂ ਦੇ ਸਿਰ ਤੇ ਤੇ ਜਿਹੜੇ ਕੰਸਰਨ ਲੀਡਰਸ ਹੁੰਦੇ ਆ, ਚਾਹੇ ਉਹ ਵਾਰਡ ਦਾ ਪ੍ਰਧਾਨ ਹੈ, ਚਾਹੇ ਬਲਾਕ ਦਾ ਪ੍ਰਧਾਨ ਹੈ, ਚਾਹੇ ਸਾਡੀ ਯੂਥ ਹੈ, ਚਾਹੇ ਮਹਿਲਾ ਹੈ, ਚਾਹੇ ਐਨਐਸਯੂਆਈ ਹੈ, ਸਾਰਿਆਂ ਨੇ ਮਿਲ ਕੇ ਲੜਨਾ ਹੁੰਦਾ। ਉਹ ਸਾਡੇ ਸਾਰੇ ਜਿਹੜੇ ਸੰਗਠਨ ਹੈ, ਸਾਰੇ ਲੋਕ ਜਿਹੜੇ ਉਹ ਆਪਣਾ ਆਪਣਾ ਕੰਮ ਕਰ ਰਹੇ ਹੈ। ਜਸਟ ਲੀਡਰ ਅਨਾਉਂਸ ਹੋਣ ਦੀ ਵੇਟ ਹੈ ਔਰ ਕੁਝ ਵੀ ਐਸਾ ਨਹੀਂ ਹੈ। ਲੀਡਰ ਜਿਹੜਾ ਵੀ ਆਏਗਾ ਉਹ ਤਕੜਾ ਆਏਗਾ ਔਰ ਇਹ ਕਲੈਰਿਟੀ ਹੈ ਕਿ ਅਗਰ 13 ਚੋਂ ਕੋਈ ਸਭ ਤੋਂ ਪਹਿਲਾ ਰਿਜ਼ਲਟ ਆਏਗਾ ਕਾਂਗਰਸ ਦੇ ਹੱਕ 'ਚ, ਲੁਧਿਆਣੇ ਦਾ ਆਏਗਾ।
ਤਾਂ ਤੁਹਾਨੂੰ ਨਹੀਂ ਲੱਗਦਾ ਫਿਰ ਇਹਦਾ ਨੁਕਸਾਨ ਹੋ ਗਿਆ ਤੁਹਾਨੂੰ, ਅਗਰ ਕੈਂਡੀਡੇਟ ਲੇਟ ਕਰ ਰਹੇ ਹੋ ਤਾਂ ਤੁਹਾਡੇ ਹੀ ਕਾਂਗਰਸੀ ਛੋੜ ਕੇ ਜਿਹੜੇ ਹੈਗੇ ਬੀਜੇਪੀ ਜੁਆਇਨ ਹੋ ਰਹੇ?
ਬਾਜਵਾ ਵੀ ਆਏ।
ਨਹੀਂ, ਐਸਾ ਕੁਝ ਨਹੀਂ ਹੈ। ਦੇਖੋ, ਜਿਨ੍ਹਾਂ ਦੇ ਮਨ ਬਣੇ ਹੋਏ ਹੁੰਦੇ ਆ, ਉਹਨਾਂ ਨੇ ਪਾਰਟੀਆਂ ਬਦਲਣੀਆਂ, ਉਹ ਬਦਲ ਲੈਂਦੇ ਆ। ਲੇਕਿਨ ਤੁਸੀਂ ਕੈਂਡੀਡੇਟ ਲੇਟ ਅਨਾਉਂਸ ਕਰੋ ਜਾਂ ਕੈਂਡੀਡੇਟ ਪਹਿਲਾਂ ਅਨਾਉਂਸ ਕਰੋ, ਜਿਨ੍ਹਾਂ ਨੇ ਨਹੀਂ ਜਾਣਾ ਉਹਨੇ ਨਹੀਂ ਜਾਣਾ। ਸੋ ਇਸ ਗੱਲ ਦਾ ਕੋਈ ਫਰਕ ਨਹੀਂ ਹੈ। ਐਜ਼ ਏ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਾਡਾ ਪੂਰੇ ਲੁਧਿਆਣੇ 'ਚ ਜਿਹੜੀ ਸ਼ਹਿਰ ਦੀ ਕਾਂਗਰਸ ਹੈ ਦਾ ਵਰਕਰ ਹੈ, ਸਾਰੇ ਇਕਜੁੱਟ ਨੇ ਔਰ ਪੂਰੀ ਮੈਨੂੰ ਉਮੀਦ ਹੈ ਕਿ 20 ਤਰੀਕ ਤੱਕ ਜਿਹੜਾ ਕਾਂਗਰਸ ਪਾਰਟੀ ਆਪਣਾ ਕੈਂਡੀਡੇਟ ਅਨਾਉਂਸ ਕਰ ਦੇਗੀ ਔਰ ਉਸ ਤੋਂ ਬਾਅਦ ਜਿਹੜਾ ਅਸੀਂ ਆਪਣੀ ਕੰਪੇਨ ਸਟਾਰਟ ਕਰ ਦਿਆਂਗੇ।
Talwar ਸਾਹਿਬ, ਕੱਲ੍ਹ ਪ੍ਰਤਾਪ ਸਿੰਘ ਬਾਜਵਾ ਆਏ ਸੀਗੇ ਸ਼ਹਿਰ 'ਚ, ਕਿਸ ਤਰ੍ਹਾਂ ਦੀ ਗੱਲ ਹੋਈ? ਕੋਈ ਕੈਂਡੀਡੇਟ ਅਨਾਉਂਸ ਨੂੰ ਲੈ ਕੇ ਕੋਈ ਗੱਲ ਹੋਈ? ਕਿਉਂਕਿ ਕਾਫੀ ਲੀਡਰ ਹੈ ਜਿਹੜੇ ਕੱਲ੍ਹ ਇਕੱਠੇ ਹੋਏ।
ਬਿੱਟੂ ਜੀ ਦੇ ਜਾਣ ਤੋਂ ਬਾਅਦ ਜਿਵੇਂ ਇੱਕਦਮ Ludhiana ਕਾਂਗਰਸ ਦੇ ਵਿੱਚ ਜਿਹੜਾ ਇੱਕ ਫਲੋ ਜਿਹਾ ਆ ਗਿਆ ਸੀਗਾ, ਸੋ ਉਹ ਉਹਨਾਂ ਦਾ ਮਕਸਦ ਇੱਥੇ ਆਉਣ ਦਾ ਸੀਗਾ ਕਿ ਸਾਰੇ ਲੀਡਰ ਮਿਲ ਕੇ ਮੋਟੀਵੇਟ ਕਰਨਾ ਤੇ ਉਹਨਾਂ ਨੂੰ ਉਹ ਇਹ ਗੱਲ ਕਹਿ ਕੇ ਗਏ ਹੈ ਕਿ ਜਲਦ ਅਸੀਂ ਕੈਂਡੀਡੇਟ ਦੇ ਰਹੇ ਹਾਂ ਕਿ ਤਕੜੇ ਹੋ ਕੇ ਆਪਾਂ ਲੁਧਿਆਣੇ ਦੀ ਸੀਟ ਜਿਹੜੀ ਹੈ ਉਹ ਜਿੱਤਣੀ ਜਿੱਤਣੀ ਹੈ। ਸੋ ਆਹ ਚਰਚਾ ਹੋਈ ਸੀ।
ਕਹਿੰਦੇ ਹਿੰਦੂ ਚਿਹਰਾ ਜਿਹੜਾ ਉਤਾਰ ਸਕਦੀ ਹੈ ਕੈਂਡੀਡੇਟ ਆਪਣਾ।
ਦੇਖੋ, ਹਰ ਪਾਰਟੀ ਦੀ ਆਪਣੀ ਆਪਣੀ ਸੋਚ ਹੁੰਦੀ ਹੈ। ਲੁਧਿਆਣੇ ਦੀ ਅਗਰ ਪਾਰਲੀਮੈਂਟ ਦੀ ਗੱਲ ਕਰ ਲਈਏ ਤੇ ਤਕਰੀਬਨ 17.5 ਲੱਖ ਵੋਟਰਸ ਨੇ ਇਸ ਸੀਟ ਦੇ ਉੱਤੇ, ਜਿਸ 'ਚ 11, 11.5 ਲੱਖ ਵੋਟਰ ਜਿਹੜੇ ਆ ਉਹ ਸ਼ਹਿਰ ਦੇ ਆ, ਅਰਬਨ ਦੇ ਆ, 6 ਕੌਂਸਟੀਚੁਐਂਸੀ ਹੈ ਔਰ ਤਕਰੀਬਨ 6 ਤੋਂ 7 ਲੱਖ ਵੋਟਾਂ ਜਿਹੜੀਆਂ ਉਹ ਦਿਹਾਤੀ ਦੀਆਂ। ਤੋ ਕਾਂਗਰਸ ਦੋਨਾਂ ਐਂਗਲ ਤੋਂ ਸੋਚ ਰਹੀ ਹੈ ਕਿ ਉਹ ਇੱਕ ਉਹਨਾਂ ਨੂੰ ਸ਼ਹਿਰੀ ਕੋਈ ਹਿੰਦੂ ਦੇਣਾ ਹੈ ਜਾਂ ਕੋਈ ਜੱਟ ਸਿੱਖ ਜਿਹੜਾ ਉਹ ਦੇਣਾ ਹੈ। So let the party will decide, ਚਾਹੇ ਉਹ ਕੋਈ ਵੀ ਆਏ, ਚਾਹੇ ਸ਼ਹਿਰ ਚੋਂ ਆਏ, ਚਾਹੇ ਪਿੰਡ ਚੋਂ ਆਏ, ਚਾਹੇ ਉਹ ਜੱਟ ਆਏ, ਚਾਹੇ ਹਿੰਦੂ ਆਏ, ਲੇਕਿਨ ਕੈਂਡੀਡੇਟ ਅੱਛਾ ਆਏਗਾ ਔਰ ਅਸੀਂ ਇਹ ਲੜਾਈ ਜਿੱਤਾਂਗੇ।
ਪਿਛਲੇ 15 ਸਾਲਾਂ ਤੋਂ ਕਾਂਗਰਸ ਦਾ ਕਬਜ਼ਾ ਰਿਹਾ ਐਮਪੀ ਦੀ ਸੀਟ।
ਤੇ ਹੁਣ ਵੀ ਰਹੇਗਾ, ਇਹ ਤਾਂ ਅੰਡਰਸਟੂਡ ਹੀ ਹੈ। ਕਾਂਗਰਸ, ਤੁਸੀਂ ਆਪ ਹੀ ਇਸ ਗੱਲ ਨੂੰ ਮੰਨਦੇ ਹੋ ਕਿ Ludhiana ਜਿਹੜਾ ਹੈ ਉਹ ਲੁਧਿਆਣੇ ਦੇ ਲੋਕ ਜਿਹੜੇ ਆ ਕਾਂਗਰਸ ਪਾਰਟੀ ਨਾਲ ਪਿਆਰ ਕਰਦੇ ਆ ਤੇ ਬਿੱਟੂ ਜੀ ਦੋ ਵਾਰੀ ਇੱਥੋਂ ਮੈਂਬਰ ਪਾਰਲੀਮੈਂਟ ਜਿੱਤੇ ਆ। ਅੱਜ ਉਹ ਬੀਜੇਪੀ ਚਲੇ ਗਏ, ਠੀਕ ਹੈ, ਉਹਨਾਂ ਦੀ ਆਪਣੀ ਕੈਲਕੂਲੇਸ਼ਨ ਹੋਏਗੀ, ਲੇਕਿਨ ਵੋਟ ਫਿਰ ਵੀ ਕਾਂਗਰਸ ਨੂੰ ਪਏਗੀ ਔਰ ਕਾਂਗਰਸ ਦਾ ਕੈਂਡੀਡੇਟ ਜਿੱਤੇਗਾ।
ਰਾਜਾ ਵੜਿੰਗ ਨੇ ਇੱਕ ਟਵੀਟ ਕੀਤਾ ਸੀ, ਤੁਸੀਂ ਦੇਖਿਆ ਹੋਣਾ, ਰਵਨੀਤ ਸਿੰਘ ਬਿੱਟੂ ਦੇ ਖਿਲਾਫ, ਕਿ ਆਪਣੇ ਦਾਦਾ ਜੀ ਦੀ ਫੋਟੋ ਲਾਈ ਸੀ ਉਹਨਾਂ ਨੇ।
ਦੇਖੋ, ਸਰਦਾਰ ਬੇਅੰਤ ਸਿੰਘ ਜੀ ਉਸ ਟਾਈਮ ਕਾਂਗਰਸ ਦੇ ਸਿਪਾਹੀ ਬਣ ਕੇ ਉਹਨਾਂ ਨੇ ਕਾਂਗਰਸ ਪੰਜਾਬ 'ਚ ਖੜ੍ਹੀ ਕੀਤੀ, ਜਦੋਂ ਇਹ ਅਨਾਉਂਸ ਹੋ ਗਿਆ ਸੀਗਾ ਕਿ ਅਗਰ ਕਿਸੇ ਨੇ ਵੋਟ ਪਾਈ ਤਾਂ ਉਹਦੀ ਉਂਗਲ ਕੱਟ ਦਿੱਤੀ ਜਾਏਗੀ, ਉਦੋਂ ਚੀਫ ਮਿਨਿਸਟਰ ਬਣੇ। ਔਰ ਮੇਰਾ ਖਿਆਲ ਹੈ ਕਿ ਜੰਮੂ ਕਸ਼ਮੀਰ ਜਾਂ ਜਿੱਥੇ ਨਕਸਲਵਾਦ ਹੈ, ਉਹ ਚੀਜ਼ਾਂ ਲੇਟ ਕੰਟਰੋਲ ਹੋਈਆਂ, ਲੇਕਿਨ ਪੰਜਾਬ 'ਚ ਜਿਹੜਾ ਟੈਰਰਿਜ਼ਮ ਕੰਟਰੋਲ ਕੀਤਾ ਉਹ ਸਰਦਾਰ ਬੇਅੰਤ ਸਿੰਘ ਜੀ ਨੇ ਕੀਤਾ। ਇਹਦੇ ਬਦਲੇ ਉਹਨਾਂ ਨੂੰ ਆਪਣੀ ਜਾਨ ਗਵਾਉਣੀ ਪਈ।
ਲੱਗਦਾ ਹੈ ਤੁਹਾਨੂੰ ਕਿ ਕੋਈ ਨਵਾਂ ਚਿਹਰਾ ਜਾਂ ਕੋਈ ਨੌਜਵਾਨ ਚਿਹਰਾ ਪਾਰਟੀ ਉਤਾਰ ਸਕਦੀ ਹੈ?
ਦੇਖੋ, ਪਾਰਟੀ ਕਈ ਐਂਗਲ ਤੋਂ ਇਹਨੂੰ ਵਿਚਾਰ ਰਹੀ ਹੈ ਔਰ ਜਿਹੜਾ ਵੀ ਚਿਹਰਾ ਉਹ ਉਤਾਰਨਗੇ, I think ਸਾਰਾ ਸੋਚ ਸਮਝ ਕੇ ਉਤਾਰਨਗੇ ਔਰ ਸਾਰੇ ਵਰਕਰ ਜਿਹੜੇ ਉਹਦੀ ਸਪੋਰਟ ਤੇ ਖੜਨਗੇ।
ਆਸ਼ੂ ਜੀ ਦੇ ਨਾਮ ਦੀ ਚਰਚਾ ਤੋਂ ਪਹਿਲਾਂ ਹੀ ਇਹ ਵਿਵਾਦ ਹੈ, ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਲੱਗ ਰਿਹਾ ਕਿ ਆਸ਼ੂ ਜੀ ਹੀ ਕੈਂਡੀਡੇਟ ਹੋ ਸਕਦੇ ਹੈ ਔਰ ਬਿੱਟੂ ਨੂੰ ਟੱਕਰ ਦੇ ਸਕਦੇ ਹੈ, ਜਾਂ ਇਹ ਕਾਰਨ ਹੋਏਗਾ?
ਦੇਖੋ, ਇਹ ਲੈਟਰ ਕਿਉਂ ਵਾਇਰਲ ਹੋਈ ਜਾਂ ਇਹ ਕਿਉਂ ਡਰਾਮੇਬਾਜ਼ੀ ਕੀਤੀ ਗਈ, ਇਹ ਤਾਂ ਜਿਨ੍ਹਾਂ ਨੇ ਕੀਤੀ ਉਹਨਾਂ ਨੂੰ ਪਤਾ ਹੋਏਗਾ, but everyone has the right ਜਿਹੜਾ ਉਹ ਆਪਣੀ ਟਿਕਟ ਮੰਗ ਸਕਦਾ ਹੈ। ਹੁਣ ਡਾਵਰ ਸਾਹਿਬ, ਪਾਂਡੇ ਸਾਹਿਬ, they all are senior here. Ashu ਜੀ ਸਾਡੇ ਮਿਨਿਸਟਰ ਰਹੇ ਹੈ, ਤਾਂ ਸਭ ਦਾ ਰਾਈਟ ਹੈ, ਬਟ ਜਿਹਨੂੰ ਪਾਰਟੀ ਟਿਕਟ ਦੇ ਦੇਗੀ, ਅਸੀਂ ਸਾਰੇ ਉਹਨਾਂ ਦੇ ਨਾਲ ਹਾਂ।
ਤੁਸੀਂ ਇਹ ਕਹਿ ਰਹੇ ਹੋ ਕਿ ਪਾਰਟੀ ਜਿਹਨੂੰ ਵੀ ਟਿਕਟ, ਕੁਝ ਨੌਜਵਾਨ ਚਿਹਰੇ ਵੀ ਟਿਕਟ ਦੀ ਮੰਗ ਕਰ ਰਹੇ ਨੇ।
I think ਮੈਂ ਤੁਹਾਨੂੰ ਉਹੀ ਕਹਿਣਾ ਵੀ ਇੱਕ ਪਾਰਟੀ ਦਾ ਲਾ ਲਓ, ਇਹ ਸੰਵਿਧਾਨ ਲਗਾ ਲਓ ਕਿ ਉਹਦੇ 'ਚ ਹਰ ਬੰਦੇ ਨੂੰ ਰਾਈਟ ਹੈ। ਇੱਥੇ ਇੱਕ ਕੌਂਸਲਰ ਵੀ ਮੈਂਬਰ ਪਾਰਲੀਮੈਂਟ ਦੀ ਟਿਕਟ ਮੰਗ ਸਕਦਾ ਹੈ, ਲੇਕਿਨ ਟਿਕਟ ਮੰਗਣ ਤੋਂ ਬਾਅਦ ਫੈਸਲਾ ਜੋ ਪਾਰਟੀ ਕਰੇਗੀ, ਉਹਦੇ ਨਾਲ ਅਸੀਂ ਸਾਰੇ ਖੜਾਂਗੇ।
ਬਿੱਟੂ ਜੀ ਨੇ ਰਿਪਲਾਈ ਵੀ ਦਿੱਤਾ ਸੀ ਰਾਜਾ ਵੜਿੰਗ ਨੂੰ ਕਿ ਪਾਰਟੀ ਨੇ ਕਦੀ ਵੀ ਮੇਰੇ ਦਾਦੇ ਦੀ ਕੁਰਬਾਨੀ ਦਾ ਕਿਤੇ ਜ਼ਿਕਰ ਨਹੀਂ ਕੀਤਾ ਕਿਸੇ ਵੀ ਪ੍ਰੋਗਰਾਮ।
ਮੇਰਾ ਖਿਆਲ ਹੈ, ਮੈਂ ਤੁਹਾਨੂੰ ਲੇਟੈਸਟ ਐਗਜ਼ਾਮਪਲ ਦਿੰਦਾ ਕਿ ਅਸੀਂ ਇੱਕ ਯਾਤਰਾ ਕੱਢੀ ਸੀ ਚੌੜੇ ਬਾਜ਼ਾਰ ਘੰਟਾਘਰ ਚੌਂਕ ਤੋਂ ਤਿੰਨ ਚੌਂਕ ਤੱਕ, ਜਿਹਦੇ 'ਚ ਅਸੀਂ ਸ਼ਹੀਦਾਂ ਦੀਆਂ
ਕਿਹਾ ਜਾ ਰਿਹਾ ਕਿ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਨਾ ਦਿੱਤੀ ਜਾਵੇ, ਤਾਂ ਕਿਤੇ ਨਾ ਕਿਤੇ ਉਹਨਾਂ ਨੇ ਦੱਸਿਆ ਕਿ ਗੰਦੀ ਸਿਆਸਤ ਜਿਹੜੀ ਕੀਤੀ ਜਾ ਰਹੀ ਹੈ।
ਦੇਖੋ, ਮੈਂ ਇੱਕ ਗੱਲ 'ਚ ਸਹਿਮਤ ਹਾਂ ਕਿ ਰਾਜਨੀਤੀ ਦਾ ਹੁਣ ਕੋਈ ਪੱਧਰ ਨਹੀਂ ਰਿਹਾ। ਪਹਿਲਾਂ ਤਾਂ ਮੰਡੀਆਂ ਲੱਗਦੀਆਂ ਸੀ ਪਸ਼ੂਆਂ ਦੀਆਂ, ਹੁਣ ਬੰਦਿਆਂ ਦੀਆਂ ਲੱਗਣ ਲੱਗ ਪਈਆਂ। ਬੰਦੇ ਵਿਕਦੇ ਨੇ ਤੇ ਲੋਕ ਬੰਦੇ ਵਿਕੇ ਹੋਇਆਂ ਨੂੰ ਵੀ ਖਰੀਦਦੇ ਨੇ। ਸਮਝ ਤਾਂ ਇਹ ਨਹੀਂ ਕਿ ਮੈਂ ਤਾਂ ਇਹ ਜ਼ਾਤੀ ਤੌਰ ਤੇ ਪਾਰਟੀ ਵਿੱਚ ਵੀ ਇਹ ਮੁੱਦਾ ਉਠਾਇਆ, ਮੈਂ ਇੱਥੇ ਵੀ ਉਠਾਉਂਦਾ ਕਿ ਬੰਦਾ ਪਾਰਟੀ ਜਿਹੜੀ ਮਰਜ਼ੀ ਬਦਲੇ, ਪਰ ਜਿਹੜਾ ਬੰਦਾ ਨਵੀਂ ਪਾਰਟੀ 'ਚ ਜਾਵੇ, ਉਸ ਪਾਰਟੀ ਵਿੱਚ ਜਾ ਕੇ 2 ਸਾਲ ਤੱਕ ਉਹ ਇਲੈਕਸ਼ਨ ਨਾ ਲੜ ਸਕੇ, ਅੱਧੇ ਹਟ ਜਾਣਗੇ। ਹੁਣ ਤਾਂ ਅੱਜ ਰਾਤ ਨੂੰ ਅਕਾਲੀ ਦਲ ਦਾ ਝੰਡਾ ਚੱਕਿਆ, ਸਵੇਰੇ ਆਪ ਦਾ ਚੱਕ ਕੇ ਤੇ ਉੱਥੇ ਟਿਕਟ। ਇਹ ਜੇ ਸਰਕਾਰ ਦਿੱਲੀ 'ਚ ਜਿਹੜੀ ਵੀ ਬਣੇ, ਜੇ ਉਹ ਇਮਾਨਦਾਰ ਹੈ ਕਿ ਇਹ ਦੁਕਾਨਦਾਰੀ ਰਾਜਨੀਤੀ 'ਚੋਂ ਹਟੇ, ਤਾਂ ਇਹ ਕਾਨੂੰਨ ਪਾਸ ਕਰ ਦੇਣ ਕਿ ਪਾਰਟੀ ਬਦਲਣ ਤੋਂ ਬਾਅਦ ਨਵੀਂ ਪਾਰਟੀ 'ਚ ਗਏ 'ਚ 2 ਸਾਲ ਪਹਿਲੇ ਨਹੀਂ ਟਿਕਟ ਮਿਲ ਸਕਦੀ। ਅੱਧੀ ਇਹ ਚੋਰ ਬਜ਼ਾਰੀ ਹਟ
ਕਹਿਣ ਦਾ ਮਤਲਬ ਦਲ ਬਦਲੀ ਦਾ ਜਿਹੜਾ ਦੌਰ ਖਤਮ ਹੋ ਜਾਏਗਾ?
ਕਾਫੀ ਹੱਦ ਤੱਕ ਰੋਕ ਪਈ, ਕਾਫੀ ਹੱਦ ਤੱਕ ਰੋਕ ਪਈ।
ਸਰ, ਰਵਨੀਤ ਬਿੱਟੂ ਨੂੰ ਲੈ ਕੇ ਰਾਜਾ ਵੜਿੰਗ ਨੇ ਸਵਾਲ ਚੁੱਕੇ ਨੇ, ਕਹਿੰਦੇ ਕਿ ਦਾਦਾ ਜੀ।